ਵਿਆਹ ਸਮਾਰੋਹ 'ਚ ਕਿਰਾਏ ਤੇ ਲਿਆਂਦੀ ਗਈ 14,50,000 ਰੁਪਏ ਦੇ ਨੋਟਾਂ ਦੀ ਮਾਲਾ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਘਟਨਾ ਰਾਜਸਥਾਨ 'ਚ ਖੈਰਥਲ ਤਜਾਰਾ ਜ਼ਿਲ੍ਹੇ ਦੇ ਪਵਾੜੀ ਚੋਪਾਨਕੀ ਥਾਣਾ ਖੇਤਰ 'ਚ ਚੂੜਪੁਰ ਪਿੰਡ 'ਚ ਵਾਪਰੀ। ਪ੍ਰਾਪਤ ਜਾਣਕਾਰੀ ਅਨੁਸਾਰ ਪੀੜਤ ਸ਼ਾਦ ਨਾਮੀ ਨੌਜਵਾਨ ਨੇ ਬੁੱਧਵਾਰ ਨੂੰ ਮਾਮਲਾ ਦਰਜ ਕਰਵਾਇਆ ਕਿ ਚੋੜਪੁਰ ਪਿੰਡ 'ਚ 1 ਜੂਨ ਨੂੰ ਵਿਆਹ 'ਚ ਸ਼ਮਸੁੱਦੀਨ ਆਪਣੇ ਪਰਿਵਾਰ ਸਮੇਤ ਸ਼ਾਮਲ ਹੋਇਆ ਸੀ। ਉਸਨੇ ਹਰਿਆਣਾ ਤੋਂ 14,50,000 ਦੀ ਨੋਟਾਂ ਦੀ ਮਾਲਾ ਕਿਰਾਏ ਤੇ ਮੰਗਵਾਈ ਸੀ, ਜਿਸ ਨੂੰ ਲੈ ਕੇ ਉਹ ਚੂੜਪੁਰ ਪਿੰਡ ਵਿੱਚ ਗਿਆ ਸੀ। ਸਮਾਰੋਹ ਤੋਂ ਬਾਅਦ ਨੋਟਾਂ ਮਾਲਾ ਲੈ ਕੇ ਮੋਟਰਸਾਈਕਲ ਤੇ ਵਾਪਸ ਆ ਰਿਹਾ ਸੀ ਤਾਂ ਰਸਤੇ 'ਚ ਇੱਕ ਕਾਰ ਨੇ ਉਸ ਦੀ ਬਾਈਕ ਨੂੰ ਟੱਕਰ ਮਾਰੀ ਅਤੇ ਉਸ 'ਚ ਸਵਾਰ ਬਦਮਾਸ਼ ਹਥਿਆਰਾਂ ਨਾਲ ਡਰਾ ਕੇ ਉਸ ਤੋਂ ਨੋਟਾਂ ਦੀ ਮਾਲਾ ਖੋਹ ਕੇ ਫਰਾਰ ਹੋ ਗਏ। ਮਾਮਲਾ ਦਰਜ ਹੋਣ ਤੋਂ ਬਾਅਦ ਅੱਜ ਪਵਾੜੀ ਦੇ ਵਧੀਕ ਜ਼ਿਲ੍ਹਾ police superintendent Atul Sahu, police deputy superintendent Kailash Chaudhary, Tijara police deputy superintendent Shivraj Singh police force ਨਾਲ ਘਟਨਾ ਵਾਲੀ ਜਗ੍ਹਾ ਪਹੁੰਚੇ ਅਤੇ ਬਾਰੀਕੀ ਨਾਲ ਜਾਂਚ ਕੀਤੀ। ਸ਼੍ਰੀ ਚੌਧਰੀ ਨੇ ਦੱਸਿਆ ਕਿ ਘਟਨਾ 1 ਜੂਨ ਦੀ ਹੈ, ਜਿੱਥੇ ਚੂੜਪੁਰ ਪਿੰਡ 'ਚ ਹਰਿਆਣਾ ਤੋਂ ਕਰੀਬ 15,50,000 ਦੀ ਮਾਲਾ ਕਿਰਾਏ ਤੇ ਲਿਆਂਦੀ ਗਈ ਸੀ। ਪੁਲਿਸ ਬਾਰੀਕੀ ਨਾਲ ਜਾਂਚ ਕਰ ਰਹੀ ਹੈ। ਜਲਦ ਹੀ ਇਸ ਘਟਨਾ ਤੋਂ ਪਰਦਾ ਹਟ ਜਾਵੇਗਾ।